ਕੁਝ ਪਿੰਡ ਦੇ ਸੱਜਣ ਨੇ ਇਹਨਾਂ ਨਾਲ ਵੀ ਗੱਲ ਕਰਦੇ ਆਂ ਤੇ ਮਾਤਾ ਜੀ ਦਾ ਹਾਲਾਤ ਪੁੱਛਦੇ ਆਂ ਆਪਾਂ ਜੀ ਕੀ ਨਾ ਟੱਡ ਬਲਬੀਰ ਸਿੰਘ ਜੀ ਮਾਤਾ ਜੀ ਦਾ ਹਾਲਾਤ ਅਸੀਂ ਦੇਖ ਚੁੱਕੇ ਆਂ ਇਹ ਮੁੰਡਿੱਗਾ ਮਕਾਨ ਘੜੀ ਨੂੰ ਡਿੱਗਾ ਖੇਤੀ ਉਹ ਤਬਾਹ ਹੋ ਗਈ ਆ ਕਹਿੰਦੇ ਪਰਿਵਾਰ ਚ ਵੀ ਕੋਈ ਨਹੀਂ ਹੈਗਾ ਕੀ ਕਹਿਣਾ ਚਾਹੁੰਦੇ ਹੋ ਅੱਜ ਜੀ ਤੇ ਬੇਨਤੀ ਕਰਦੇ ਆਂ ਸਰਕਾਰ ਦੇ ਅੱਗੇ ਕਿ ਇਹਨਾਂ ਨੂੰ ਕੁਝ ਨਾ ਕੁਝ ਦਿੱਤਾ ਜਾਵੇ ਇਹਨਾਂ ਦਾ ਘਰ ਵੀ ਤਬਾਹ ਹੋ ਗਿਆ ਤੇ ਬਾਹਰੋਂ ਫਸਲ ਵੀ ਨਹੀਂ ਤਬਾਹ ਹੋਉਂਦੀ ਅੱਜ ਘਰ ਦੇ ਪਿਛਲੇ ਮੈਦਾਨ ਵੀ ਦਾਦਾ ਫਟ ਪਣ ਚੜਿਆ ਪਿਆ ਅੱਛਾ ਤੇ ਘਰਾਂ ਦੇ ਵਿੱਚੋਂ ਦੀ ਪਾਣੀ ਲੰਘਿਆ ਅੱਛਾ ਜੀ ਤੇ ਖੇਤੀ ਦੇ ਨਾਲ ਦੀ 2 ਢਾਈ ਕਿੱਲੇ ਦੀ ਖੇਤੀ ਹੈ ਉਹ ਵੀ ਖਤਮ ਹੋ ਗਈ ਹੈ ਅੱਜ 2 ਕਿੱਲੇ ਕਿਹੜੀ ਖੇਤੀ ਕੀਤੇ ਉਹ ਵੀ ਖਤਮ ਉਹ ਦੋ ਲਾੜੋਂ ਢਾਈ ਲਾੜੋਂ ਹਾਂਜੀ ਸਾਰੀ ਖਤਮ ਹੀ ਆ ਹਾਂਜੀ ਤੇ ਇਹਨਾਂ ਨੇ ਬੇਨਤੀ ਕਰਕੇ ਵੀ ਜੇ ਕੋਈ ਸੇਵਾ ਕਰਨ ਵਾਲਾ ਸੇਵਾ ਕਰੇ ਜਾਂ ਸਰਕਾਰ ਵੱਲੋਂ ਕੁਝ ਨਾ ਕੁਝ ਮਿਲਿਆ ਕਿਉਂ ਜੇ ਠੀਕ ਹੈ ਜੀ ਇਹਨਾਂ ਦਾ ਘਰ ਇਹਨਾਂ ਨੂੰ ਬਣਾ ਕੇ ਦਿਓ ਜਿੱਥੇ ਮਾੜੋ ਜਾਵੇ ਠੀਕ ਹੈ ਹੁਣ ਕਰੋ ਉਹ ਘਰ ਤੋਂ ਹੀ ਫਿਰਦੀ ਵਿਚਾਰੀ ਕੱਜੀ ਤਾਂ ਹੁਣ ਇਹ ਰੋਟੀ ਪਾਣੀ ਡੰਗੇ ਕਿੱਦਾਂ ਚੱਲੇਗਾ ਕਿੱਥੇ ਰਹਿਣ ਡਏ ਰੋਟੀ ਪਾਣੀ ਦਾ ਇਦਾਂ ਹੀ ਹੈ ਜੀ ਕਦੀ ਕਿਸੇ ਕੋ ਕਦੀ ਕੇ ਕੋ ਕਦੀ ਪੈਣਾ ਖਾ ਲਈਏ ਸਾਡੇ ਕੋ ਖਾ ਲਈਏ ਸਾਰੇ ਪਰਿਵਾਰ ਆਉਂਦਾ ਇਹਨਾਂ ਦਾ ਫਿਰ ਵੀ ਘਰ ਘਰ ਮਾਂ ਕੇ ਰੋਟੀ ਖਾਣੀ ਤੁਹਾਨੂੰ ਪਤਾ ਕਿੰਨਾ ਕੇ ਖਾਉਗੇ ਹਾਂਜੀ ਘਰ ਤਾਂ ਘਾਰ ਹੀ ਹੁੰਦਾ ਘਰ ਦੇ ਘਾਰ ਹੀ ਹੁੰਦਾ ਠੀਕ ਹੈ ਜੀ ਪਰਿਵਾਰ ਵਾਲਿਆਂ ਨੇ ਅਸੀਂ ਗੱਲ ਕੀਤੀ ਆ ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਹੁਣ ਵੀ ਅਪੀਲ ਕਰਦੇ ਆ ਕਿ ਸਮਾਜ ਸੇਵਾ ਸੰਸਥਾ ਕੋਈਆਂ ਪ੍ਰਸ਼ਾਸਨ ਇਸ ਗਰੀਬ ਪਰਿਵਾਰ ਦਾ ਸਹਾਰ ਲਵੇ ਔਰ ਬਰਦਾ ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ ਜੋ ਸਰਕਾਰ ਦੇ ਰਹੀ ਹੈ ਸਰਕਾਰ ਦਾ ਫਰਜ਼ ਆ ਸਰਕਾਰ ਕਿਤੇ ਹਸਾਨ ਨਹੀਂ ਕਰਦੀ ਇਹਨਾਂ ਦੇ ਮਕਾਨ ਦਾ ਮੁਆਵਜ਼ਾ ਦਿੱਤਾ ਜਾਵੇ ਇਹਨਾਂ ਦੀ ਪੈਲੀ ਦਾ ਮੁਆਵਜ਼ਾ ਦਿੱਤਾ ਜਾਵੇ ਛੋਟੀ ਜੀ ਖੇਤੀ ਆ 2 ਕਿੱਲੇ ਖੇਤੀ ਆ ਉਹ ਵੀ ਤਬਾਹ ਹੋ ਚੁੱਕੀ ਆ ਸਿਰ ਦਾ ਸਾਈਂ ਹੈ ਨਹੀਂ ਆ ਕੋਈ ਪੁੱਤ ਹੈ ਨਹੀਂ ਆ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਮੈਂ ਪੱਤਰਕਾਰ ਹੀਰਾ ਸਿੰਘ ਤਲਵੰਡੀ ਐ ਇਸ ਵੇਲੇ ਮੌਜੂਦ ਹਾਂ ਪਿੰਡ ਜਸੜ ਅ ਤਸੀਲ ਅਜਨਾਲਾ ਜ਼ਿਲ੍ਹਾ ਅਮਰਸਰ ਇਸ ਵੇਲੇ ਸਾਡੇ ਨਾਲ ਇੱਕ ਬਰੀਵ ਮਾਤਾ ਜੀ ਨੇ ਜਿਨ੍ਹਾਂ ਦਾ ਸਿਰ ਦਾ ਸਾਈ ਹੈ ਨੀਗਾ ਬੇਟਾ ਨੇ ਕਿ ਚੜ੍ਹਦੀ ਉਮਰੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਇਹਨਾਂ ਦੇ ਮਕਾਨਾਂ ਦੇ ਹਾਲਾਤ ਦੇਖਣ ਪਹੁੰਚੇ ਆਂ ਕਿ ਜੇ ਮੈਂ ਕਹਾਂ ਮੈਂ ਦਿਖਾ ਸਕਦਾ ਕੈਮਰੇ ਵਿੱਚ ਸਾਥ ਅੱਗੇ ਆਵੇ ਕੋਣ ਆ ਦਿਖਾਓ ਜਰਾ ਕਿ ਹਾਲਾਤ ਇਹਦੇ ਨੇ ਤੇ ਕੀ ਨੇ ਆ ਥੱਲੇ ਸਾਰਾ ਕੁਝ ਡਿੱਕ ਚੁੱਕਾ ਹੋਇਆ ਇੱਟਾਂ ਡਿੱਗੀਆਂ ਹੋਈਆਂ ਅੰਦਰ ਨੂੰ ਆਓ ਜਰਾ ਆ ਦਿਖਾਓ ਥੱਲੇ ਠੀਕ ਹੈ ਇਹ ਜਿਹੜੀਆਂ ਇੱਟਾਂ ਵਗੈਰਾ ਸਭ ਡਿੱਗੀਆਂ ਹੋਈਆਂ ਨੇ ਔਰ ਇਧਰ ਮੈਂ ਤੁਹਾਨੂੰ ਜਨਾ ਕਿ ਆਹ ਦਿਖਾਇਆ ਜਿਹੜਾ ਇਧਰੋਂ ਆ ਪੂਰੀ ਤਰ੍ਹਾਂ ਇਹਨਾਂ ਨੇ ਪਾੜ ਚੁੱਕੀਆਂ ਨੇ ਇਹਨਾਂ ਦੀਆਂ ਇਹ ਥਰਮਕਾਰ ਅੱਜ ਡਿਗੇ ਕੱਲ ਡਿਗੇ ਹੋਣੇ ਡਿਗੇ ਡਿਗਾਲ ਤੇ ਮਾਤਾ ਜੀ ਜੀ ਵੱਲੋਂ ਹਾਤਪਾਨੇ ਕੇ ਪੇਤੀ ਆ ਜਿਉਂ ਜਥੇਪਤੀ ਜਾਂ ਕੋਈ ਸਮਾਜ ਭਲਾਈ ਵਾਲਾ ਕੋਈ ਵੀ ਸੰਸਥਾ ਇਸ ਮਾਤਾ ਜੀ ਨਾਲ ਸੰਪਰਕ ਕਰਕੇ ਇਸੇ ਇਹਨਾਂ ਦਾ ਨੰਬਰ ਤਾਂ ਔਨ ਸਕਰੀਨ ਤੇ ਚਲਾਵਾਂਗੇ ਸਿੱਧੀ ਮਦਦ ਇਹਨਾਂ ਦੀ ਕਰ ਸਕਦਾ ਜੋ ਸਾਨੂੰ ਜਾਂ ਸਾਡੇ ਨਾਲ ਰਾਬਤਾ ਕਰ ਵੀ ਰੋੜ ਵੀ ਫਿਰ ਵੀ ਅਸੀਂ ਆਪਣਾ ਨੰਬਰ ਦੇ ਦੇਾਂਗੇ ਕਿ ਕਿਸੇ ਨੇ ਰਾਬਤਾ ਕਰਨਾ ਹੋਵੇ ਅਸੀਂ ਮਾਤਾ ਜੀ ਦਾ ਅਕਾਊਂਟ ਨੰਬਰ ਜਾਂ ਔਰ ਇਹਨਾਂ ਦਾ ਫੋਨ ਨੰਬਰ ਅਕਾਊਂਟ ਤੇ ਦੇ ਆਂਗੇ ਜਿਹਨੇ ਸੁਪਰ ਕਰਨਾ ਸਿੱਧਾ ਮਾਤਾ ਜੀ ਨਾਲ ਕਰ ਸਕਦੇ ਆਪਾਂ ਹੁਣ ਇੱਧਰ ਤੁਹਾਨੂੰ ਇਹ ਕਹਿ ਬੜਾ ਨਸਰ ਜਿਹੜਾ ਇੱਧਰ ਮੋ ਆ ਦਿਖਾਇਆ ਉਹਦਾ ਕਿ ਤਕਰੀਬਨ ਤਕਰੀਬਨ ਪੌਣਾ ਪੌਣਾ ਫੋਟ ਖਾਂੇ ਬਹਿ ਚੁੱਕਾ ਪੌਣਾ ਪੌਣਾ ਫੋਟ ਖਾਂੇ ਬੈਰਿਆ ਹੋਇਆ ਹੈ ਨਾ ਔਰ ਮੁੱਖ ਕਾਰਨ ਇਹ ਕਿ ਇਹਦਾ ਪਿੱਛੇ ਜਿਹੜਾ ਆ ਪਣੀ ਆ ਚੋਨਾ ਆ ਇਹਦੀ ਮਾਰ ਵਜੀ ਆ ਔਰ ਇਹਦਾ ਫਰਸ਼ ਇਹ ਵੀ ਬਹਿ ਚੁੱਕਾ ਹੋਇਆ ਔਰ ਆ ਜਿਹੜੀਆਂ ਕੰਬਾਂ ਇਹ ਵੀ ਪੂਰਨ ਤੌਰ ਤੇ ਬਹਿ ਗਿਆ ਹੋਈਆਂ ਠੀਕ ਹੈ ਨਾ ਇਹ ਜੀ ਇਹਦਾ ਮੁੱਖ ਕਾਰਨ ਬਾਕੀ ਉਹਨੇ ਇਹ ਪਰਿਵਾਰ ਨਾਲ ਗੱਲ ਕਰਾਂਗੇ ਕਿ ਮਾਤਾ ਜੀ ਦੇ ਹਾਲਾਤ ਕੀ ਨੇ ਕਿੱਥੇ ਰਹਿ ਰਿਹਾ ਕਿੱਥੋਂ ਖਾ ਰਿਹਾ ਅੱਛਾ ਜੀ ਤੇ ਮਾਤਾ ਜੀ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਪਰਿਵਾਰ ਹੈ ਟੈਂਪਰ ਮੰ ਇਕੱਲੀ ਹੈ ਬੇਟਾ ਹੀ ਉਹ ਵੀ ਖਤਮ ਹੋ ਗਿਆ ਆ ਜੀ ਉਹ ਵੀ ਖਤਮ ਹੋ ਗਿਆ ਉਹ ਨਹੀਂ ਇਤਨਾ ਮਕਾਨ ਬਣਾਏ ਹੁਣ ਪਾਣੀ ਔਨ ਕਰਕੇ ਸਾਰੇ ਡਿੱਗ ਜਾਂਦੇ ਆ ਹੁਣ ਮੈਂ ਕਦੀ ਕਿਸੇ ਦੇ ਘਰ ਕਦੀ ਕਿਸੇ ਦੇ ਘਰ ਡੰਗ ਟਪਾ ਕਰਦੀ ਫਿਰਨੀ ਆ ਕਦੀ ਕਿਸੇ ਕੋਲ ਰੋਟੀ ਖਾ ਲੈ ਕੇ ਰਹਿਣਾ ਤੇ ਹੁਣ ਕਿੰਨਾ ਚਿਰ ਰਹਿਣਾ ਮਤਰੀ ਫਰਨਾ ਆ ਅਸ਼ਕਰਕਾਰੀ ਕੰਮ ਹੋ ਗਾ ਮਾ ਜੀ ਜੀ ਤੇ ਹੁਣ ਤੇ ਬਹੁਤ ਆਖਿਆਈ ਆ ਮੈਨੂੰ ਹੁਣ ਮੈਂ ਇੱਥੇ ਰਹਿ ਵੀ ਨਹੀਂ ਸਕਦੀ ਇਹ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣੇ ਆ ਸਾਰੇ ਹਾਂਜੀ ਹੁਣ ਤੇ ਮੈਨੂੰ ਇਹ ਵੀ ਨਹੀਂ ਪਤਾ ਕਿ ਕੁਝ ਆ ਬੰਦ ਜਿੰਦਗੀ ਰਹਿਣੀ ਹੈ ਕਿ ਨਹੀਂ ਐਦਾਂ ਜਦੋਂ ਘਰ ਆ ਜੀ ਕਿਤੇ ਦੇਖ ਪਏ ਤੇ ਆਪ ਹੀ ਖੜੀਆਂ ਨਾ ਮਾਰੀ ਗੱਲ ਅੱਛਾ ਤੇ ਮਾਤਾ ਜੀ ਖੁ ਖੇਤੀ ਹੈ ਥੋੜੀ ਬੂਤੀ ਖੇਤੀ ਹੈਗੀ ਦੋ ਘਲੇ ਉਹ ਵੀ ਇਸ ਮਿੱਟੀ ਉਹ ਵੀ ਮਿੱਟੀ ਹੋ ਗਈ ਹੈ ਉਹ ਵੀ ਪਾ ਦੇਖ ਹੀ ਲਿਆ ਤਾਂ ਮਗਰ ਇਹਦੇ 5 5 ਫੁੱਟ ਚਾ ਚਾ ਤਕਰੀਬਨ ਤਕਰੀਬਨ 4 ਫੁੱਟ ਤੋਂ ਉੱਪਰ ਪਾਣੀ ਆ ਹਾਂਜੀ ਉਹ ਵੀ ਪਾਣੀ ਨੇ ਮਾਰਿਆ ਸਾਰਾ ਪਾਣੀ ਇੱਧਰੋਂ ਸੱਕੀ ਤੋਂ ਸਿੱਧਾ ਹੀ ਹਾਂ ਪਿਆ ਇੱਧਰ ਨੂੰ ਇੱਥੇ ਕਿੰਨਾ ਪਾਣੀ ਸੀ ਤੁਹਾਡੇ ਘਰੇ ਇਤਰਾਹ ਪਾਣੀ ਲੰਘ ਗਿਆ ਇੱਥੇ ਉੱਪਰੋਂ ਇਤਰਾਹ ਹੀ ਪਾਣੀ ਲੰਘ ਗਿਆ ਵਾ ਤੇ ਇਹ ਪਿਛਵਾੜੀੋਂ ਬਹੁਤਾ ਪਾਣੀ ਆਇਆ ਨਾ ਅੱਜ ਅੱਛਾ ਜੋ ਕੰਦਾ ਕੁੰਦਾ ਪਾਟੀਆਂ ਫਰਚ ਬੈਠਾ ਮੇਨ ਕਰਨੀ ਹੋ ਮੇਨ ਕਰਨੀ ਹੋਈ ਆ ਪੀ ਪਿਛਵਾੜੀੋਂ ਪਾਣੀ ਇੱਧਰੋਂ ਆਇਆ ਵਾ ਅੱਛਾ ਜੀ ਹੋਰ ਉਹ ਤਾਂ ਇਹ ਵਾ ਸੱਗੀ ਬਣਨ ਸਿੱਧਾ ਹੀ ਪਾਣੀ ਇੱਥੇ ਆ ਨੱਜਾ ਵਾ ਤੇ ਹੁਣ ਜਿੱਦਾਂ ਸਰਕਾਰ ਮਾਅਵਜੇ ਦੇਣ ਦੀ ਆ ਘਰਾਂ ਦੇ ਪੈਲੀਆਂ ਦੇ ਕੀ ਮੰਗ ਕਰਦੇ ਹਾਂ ਮੰਗ ਕਰਨੀ ਆ ਤੇ ਇਸ ਤਰ੍ਹਾਂ ਮੇਰਾ ਘਰ ਕੁਰ ਬਣ ਜੇ ਤੇ ਮੇਰਾ ਪਿੰਡ ਸਾਰੇ ਥਾਂ ਪੈਣ ਲਈ ਥਾਂ ਹੋ ਜੇ ਅ ਕੈਮਰਾ ਕੈਮਰਾ ਮੈਨਸੂਰ ਜੀ ਅੱਗੇ ਆਓ ਮਾਤਾ ਜੀ ਆਪਣਾ ਨੰਬਰ ਪੁਆਇੰਟ ਦੇ ਵਿੱਚ ਸਭ ਨੂੰ ਪਤਾ ਕਿ ਮੈਂ ਬੜੀ ਸਾਫ ਸੁਧਰੀ ਪੱਤਰਿਕਾ ਕਰਦਾ ਹਾਂ ਤੇ ਨਿਰਪੱਖ ਕਰਦਾ ਇਹ ਮਾਤਾ ਜੀ ਦੇ ਮਾਤਾ ਨੂੰ ਦਿਖਾ ਦੇਣਾ ਫੋਨ ਦੇ ਉੱਪਰ ਕਿ ਆ ਇਹਨਾਂ ਦੇ ਅਕਾਊਂਟ ਨੰਬਰ ਆ ਇਹ ਜੋ ਅਸੀਂ ਮੈਂਸ਼ਨ ਕਰ ਦਿਆਂਗੇ ਉੱਪਰ ਇਹਨਾਂ ਦਾ ਨਾਂ ਤੱਕ ਮੈਂਸ਼ਨ ਕਰ ਦਿਆਂਗੇ ਕਿ ਜੇ ਜਿਹੜੇ ਵੀਰੇ ਮਦਦ ਕਰਨੀ ਹੋਵੇ ਇਹਨਾਂ ਦੀ ਉਹ ਇਹਨਾਂ ਦੇ ਅਕਾਊਂਟ ਨੰਬਰ ਤੇ ਇਹਨਾਂ ਨਾਲ ਰਾਸ਼ੀ ਪਾ ਸਕਦਾ ਆ ਔਰ ਇਹਨਾਂ ਦੇ ਫੋਨ ਨੰਬਰ ਤੇ ਇਹਨਾਂ ਨੂੰ ਸੰਪਰਕ ਕਰ ਸਕਦਾ ਫੋਨ ਨੰਬਰ ਅਸੀਂ ਸਕਰੀਨ ਤੇ ਚਲਾ ਦਿਆਂਗੇ ਧੰਨਵਾਦ